ਲੋਕ ਅਕਸਰ ਤਹਿਸੀਲਾਂ 'ਚ ਜਾਣ ਤੋਂ ਡਰਦੇ ਨੇ। ਇੱਕ ਓਪਨ ਸੀਕ੍ਰੇਟ ਗੱਲ ਹੈ ਵੀ ਜੇ ਤਹਿਸੀਲਾਂ 'ਚੋਂ ਕੋਈ ਕੰਮ ਕਰਾਉਣਾ ਤੇ ਤੁਹਾਨੂੰ ਮੁੱਠੀ ਗਰਮ ਕਰਨੀ ਪਵੇਗੀ। ਇਸ ਲਈ ਜਦੋਂ ਕੋਈ ਵਿਅਕਤੀ ਤਹਿਸੀਲ 'ਚ ਰਜਿਸਟਰੀ ਕਰਾਉਣ ਜਾਂਦਾ ਜਾਂ ਕਿਸੇ ਹੋਰ ਪ੍ਰਾਪਰਟੀ ਨਾਲ ਸੰਬੰਧਿਤ ਕੰਮ ਲਈ ਜਾਂਦਾ, ਤੇ ਜਾਂ ਤਾਂ ਉਹ ਆਪਣੀ ਜੇਬ ਭਰ ਕੇ ਜਾਂਦਾ ਜਾਂ ਫਿਰ ਕੋਈ ਅਪਰੋਚ ਸਿਫਾਰਸ਼ ਪਵਾ ਕੇ ਜਾਂਦਾ। ਪਰ ਹੁਣ ਇਸ ਮਿੱਥ ਨੂੰ ਤੋੜਨ ਲਈ ਪੰਜਾਬ ਸਰਕਾਰ ਨੇ ਵੱਡਾ ਕਦਮ ਚੁੱਕਿਆ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੋਹਾਲੀ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ, ਤਹਿਸੀਲਾਂ ਨਾਲ ਸੰਬੰਧਿਤ, ਰਜਿਸਟਰੀਆਂ ਨਾਲ ਸੰਬੰਧਿਤ, ਮਾਲ ਵਿਭਾਗ ਨਾਲ ਸੰਬੰਧਿਤ, ਜਿਹਦੇ ਵਿੱਚ ਬਹੁਤ ਵੱਡੀ ਗੱਲ ਕਹੀ ਗਈ ਹੈ ਵੀ ਹੁਣ ਰਜਿਸਟਰੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਆਨਲਾਈਨ ਹੋਣਗੀਆਂ ਔਰ ਸਾਰਾ ਸਿਸਟਮ ਆਨਲਾਈਨ ਚੱਲੇਗਾ। ਔਰ ਇਸ ਨਵੇਂ ਸਿਸਟਮ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੋਈ ਵਿਅਕਤੀ ਆਪਣੇ ਜ਼ਿਲ੍ਹੇ ਵਿਚਲੇ ਕਿਸੇ ਵੀ ਤਹਿਸੀਲ ਦਫ਼ਤਰ 'ਚ ਜਾ ਕੇ ਰਜਿਸਟਰੀ ਕਰਵਾ ਸਕਦਾ। ਇਹ ਨਹੀਂ ਵੀ ਜੇ ਕੋਈ ਮੋਹਾਲੀ ਰਹਿੰਦਾ ਤੇ ਉਹ ਮੋਹਾਲੀ ਦੀ ਲੱਗਦੀ ਤਹਿਸੀਲ 'ਚ ਹੀ ਰਜਿਸਟਰੀ ਕਰਵਾਏ ਕਰਵਾਏਗਾ। ਉਹ ਜੀਰਕਪੁਰ ਤੋਂ ਵੀ ਰਜਿਸਟਰੀ ਕਰਵਾ ਸਕਦਾ, ਉਹ ਖਰੜ ਤੋਂ ਵੀ ਰਜਿਸਟਰੀ ਕਰਵਾ ਸਕਦਾ। ਭਾਵ ਇਹ ਵੀ ਜਿਹੜੀ ਮਰਜ਼ੀ ਤਹਿਸੀਲ ਦਫ਼ਤਰ ਜਾ ਕੇ ਇੱਕ ਜ਼ਿਲ੍ਹੇ ਦਾ ਵਿਅਕਤੀ ਰਜਿਸਟਰੀ ਕਰਵਾ ਸਕਦਾ। ਔਰ ਇਸ ਸਿਸਟਮ ਵਿੱਚ ਕਿਵੇਂ ਰਜਿਸਟਰੀ ਹੋਊਗੀ, ਉਹ ਤੁਹਾਨੂੰ ਦੱਸਦੇ ਹਾਂ। ਜਿਹੜਾ ਨਵਾਂ ਸਿਸਟਮ, ਇਹਦੇ ਤਹਿਤ ਵਿਅਕਤੀ ਜਿਹੜਾ ਆ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਰਾ ਆਨਲਾਈਨ ਅਪਲਾਈ ਕਰੇਗਾ, ਆਨਲਾਈਨ ਆਪਣਾ ਰਿਕਾਰਡ, ਦਸਤਾਵੇਜ਼ ਜਿਹੜੇ ਆ ਉਹ ਅਪਲੋਡ ਕਰੇਗਾ। ਤੇ ਇਹ ਜਿਹੜੀ ਪ੍ਰਕਿਰਿਆ ਆ, ਇਹ ਮਾਲ ਵਿਭਾਗ ਵੱਲੋਂ, ਤਹਿਸੀਲ ਦਫ਼ਤਰ ਵੱਲੋਂ ਆਨਲਾਈਨ ਹੀ ਚੈੱਕ ਕੀਤੀ ਜਾਵੇਗੀ। ਔਰ ਇਹ ਇਸ ਪ੍ਰੋਗਰਾਮ ਵਿੱਚ ਖੂਬੀ ਇਹ ਹੈ ਵੀ ਇਹ ਸਾਰੀ ਚੈਕਿੰਗ ਕਰਨ ਦੀ ਪ੍ਰਕਿਰਿਆ ਅਠਤਾਲੀ ਘੰਟਿਆਂ ਵਿੱਚ ਕਰਨੀ ਲਾਜ਼ਮੀ ਹੋਵੇਗੀ। ਭਾਵ ਦੋ ਦਿਨਾਂ ਵਿੱਚ ਤਹਿਸੀਲ ਦਫ਼ਤਰ ਬੜਾ ਸਪਸ਼ਟ ਕਰ ਦੇਗਾ ਵੀ ਕੀ ਤੁਹਾਡੇ ਕਾਗਜ਼ ਜੈਨੂਅਨ ਨੇ, ਕੋਈ ਇਤਰਾਜ਼ ਤੇ ਨਹੀਂਗਾ। ਪਰ ਇਸ ਆਨਲਾਈਨ ਸਿਸਟਮ 'ਚ ਇੱਕ ਹੋਰ ਖੂਬੀ ਇਹ ਹੈ, ਆਮ ਇਹ ਕਿਹਾ ਜਾਂਦਾ, ਦੋਸ਼ ਲੱਗਦੇ ਨੇ ਤਹਿਸੀਲਦਾਰਾਂ ਤੇ ਵੀ ਉਹ ਪੈਸੇ ਹਾਸਲ ਕਰਨ ਲਈ ਬੇਵਜ੍ਹਾ ਹੀ ਇਤਰਾਜ਼ ਲਾ ਦਿੰਦੇ ਨੇ, ਅਬਜੈਕਸ਼ਨ ਲਾ ਦਿੰਦੇ ਨੇ, ਤਾਂ ਜੋ ਬੰਦਾ ਦਸਤਾਵੇਜ਼ਾਂ ਦੇ ਚੱਕਰ ਵਿੱਚ ਅੱਕ ਕੇ ਕਵੇ, ਯਾਰ ਪੈਸੇ ਲਓ ਤੇ ਮੇਰਾ ਕੰਮ ਨਿਬੇੜੋ। ਪਰ ਇਸ ਆਨਲਾਈਨ ਸਿਸਟਮ ਰਾਹੀਂ ਇਤਰਾਜ਼ ਜਿਹੜੇ ਨੇ ਉਹ ਪਬਲਿਕ ਹੋਣਗੇ, ਰਿਕਾਰਡ ਤੇ ਹੋਣਗੇ। ਇਸ ਲਈ ਨਜਾਇਜ਼ ਜਾਂ ਬੇਲੋੜਾ ਇਤਰਾਜ਼ ਮਾਲ ਵਿਭਾਗ ਨਹੀਂ ਲਾ ਸਕੇਗਾ। ਔਰ ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਰਿਕਾਰਡ ਵਿੱਚ ਕਿਸੇ ਤਰ੍ਹਾਂ ਦੀ ਕੋਈ ਜੇ ਖਾਮੀ ਹੋਵੇਗੀ ਤੇ ਉਹਦੀ ਜਾਣਕਾਰੀ ਆਨਲਾਈਨ ਹੀ ਸੰਬੰਧਿਤ ਵਿਅਕਤੀ ਕੋਲ ਪਹੁੰਚ ਜਾਵੇਗੀ। ਭਾਵੇਂ ਵੀ ਦਫ਼ਤਰਾਂ ਦੇ ਚੱਕਰ ਨਹੀਂ ਲਾਉਣੇ ਪੈਣਗੇ, ਤਹਿਸੀਲ ਦਫ਼ਤਰ ਜਾ ਕੇ ਕਿਸੇ ਬਾਬੂ ਨੂੰ, ਪਟਵਾਰੀ ਨਹੀਂ ਮਿਲਣਾ ਪਊਗਾ ਵੀ ਮੇਰੇ ਕਾਗਜ਼ ਸੀ, ਉਹਨਾਂ ਦਾ ਕੀ ਬਣਿਆ। ਆਨਲਾਈਨ ਹੀ ਆਉਣਗੇ। ਸਕਿੰਟ ਮਿੰਟ ਸਕਿੰਟ ਦਾ ਹਿਸਾਬ ਕਿਤਾਬ ਹੋਊਗਾ, ਕਿਉਂਕਿ ਜਦੋਂ ਆਨਲਾਈਨ ਆਉਣਗੇ ਪਤਾ ਲੱਗ ਜੂਗਾ ਵੀ ਕਿੰਨੇ ਮਿੰਟ ਤੇ ਕਿੰਨੇ ਸੈਕਿੰਡ ਤੇ ਕਿਹੜੀ ਡੇਟ ਨੂੰ ਵਿਅਕਤੀ ਨੇ ਅਪਲਾਈ ਕੀਤਾ ਔਰ ਕਦੋਂ ਉਹਦੇ ਤੇ ਆਬਜੈਕਸ਼ਨ ਲੱਗਾ ਤੇ ਕਦੋਂ ਉਹ ਆਬਜੈਕਸ਼ਨ ਜਿਹੜਾ ਰਿਮੂਵ ਹੋਇਆ। ਅੱਗੇ ਇਹ ਹੈ ਵੀ ਜੇ ਕਾਗਜ਼ ਦਰੁਸਤ ਪਾਏ ਗਏ ਤੇ ਫਿਰ ਆਨਲਾਈਨ ਹੀ ਰਜਿਸਟਰੀ ਲਈ ਤਰੀਕ ਡੇਟ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਜੇ, ਔਰ ਸਟੈਂਪ ਡਿਊਟੀ ਦੀ ਅਦਾਇਗੀ ਵੀ ਜਿਹੜੀ ਹੈ ਉਹ ਵੀ ਆਨਲਾਈਨ ਹੀ ਜਿਹੜੀ ਹੋਵੇਗੀ। ਔਰ ਰਜਿਸਟਰੀ ਨਾਲ ਸੰਬੰਧਿਤ ਹਰੇਕ ਸੂਚਨਾ, ਤਹਿਸੀਲ ਦਫ਼ਤਰ ਵੱਲੋਂ ਕੋਈ ਵੀ ਸੂਚਨਾ ਜਿਹੜੀ ਰਜਿਸਟਰੀ ਨਾਲ ਸੰਬੰਧਿਤ ਹੈ, ਉਹ ਸੰਬੰਧਿਤ ਵਿਅਕਤੀ ਨੂੰ WhatsApp ਕਰਕੇ ਨਾਲ ਦੀ ਨਾਲ ਦਿੱਤੀ ਜਾਊਗੀ। ਉਹਨੂੰ ਅਪਡੇਟ ਕੀਤਾ ਜਾਊਗਾ ਵੀ ਤੇਰੀ ਰਜਿਸਟਰੀ ਦਾ ਮਾਮਲਾ ਕਿੱਥੇ ਖੜਾ ਆ। ਔਰ ਸੰਬੰਧਿਤ ਵਿਅਕਤੀ ਵੱਲੋਂ ਰਜਿਸਟਰੀ ਲਈ ਜਦੋਂ ਲਾਸਟ ਫੋਟੋ ਖਿਚਵਾ ਲਈ ਜਾਵੇਗੀ ਤੇ ਵਿਦਨ ਵਨ ਆਵਰ, ਇੱਕ ਘੰਟੇ ਵਿੱਚ ਉਹਨੂੰ ਸੂਚਿਤ ਕਰ ਦਿੱਤਾ ਜਾਵੇਗਾ ਰਜਿਸਟਰੀ ਦੇ ਬਾਬਤ। ਸੋ ਮਾਲ ਵਿਭਾਗ ਇਸ ਤੋਂ ਇਲਾਵਾ ਹੋਰ ਵੀ ਵੱਡੇ ਕਦਮ ਚੱਕ ਰਿਹਾ। ਹੁਣ ਫਰਦ ਵੀ ਆਨਲਾਈਨ ਹਾਸਲ ਕਰਨ ਦਾ ਪ੍ਰਬੰਧ ਹੋਵੇਗਾ ਤੇ ਇੰਤਕਾਲ ਵੀ ਜਿਹੜੀ ਆਨਲਾਈਨ ਕਰਵਾਉਣ ਦਾ ਪ੍ਰਬੰਧ ਮਾਲ ਵਿਭਾਗ ਵੱਲੋਂ ਕੀਤਾ ਜਾ ਰਿਹਾ।